ਹੈਲੋ ਗਾਇਜ਼, ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਘੁੱਗੀ ਦੇ ਨਿੱਕੇ ਨਿੱਕੇ ਬੱਚੇ। ਗਾਇਜ਼, ਆ ਆਪਣਾ ਹੈਗੀ ਹੈ ਜੀ ਗੋਲਕ ਟੁੱਟ ਗਈ ਸੀ ਤੇ ਮੈਂ ਉੱਪਰ ਰੱਖਤੀ ਜੁੱਤੀਆਂ ਵਾਲਾ, ਇਹ ਉੱਪਰ ਜੁੱਤੀਆਂ ਵਾਲਾ ਇਹ ਸਾਡਾ ਪਿਆ ਹੋਇਆ ਸਟੈਂਡ, ਇਹਦੇ ਉੱਪਰ ਰੱਖਤੀ ਤੇ ਉਹਦੇ ਵਿੱਚ ਘੁੱਗੀ ਨੇ ਆਪਣਾ ਆਲ੍ਹਣਾ ਪਾ ਲਿਆ। ਆ ਦੇਖੋ ਜੀ ਘੁੱਗੀ ਦੇ ਦੋ ਬੱਚੇ, ਆ ਬੈਠੇ ਆ ਦੋ ਬੱਚੇ ਛੋਟੇ ਛੋਟੇ। ਹੁਣ ਫਰੈਂਡਸ, ਇਹ ਆਪਦੇ ਬੱਚਿਆਂ ਨੂੰ ਚੋਗਾ ਦੇ ਕੇ ਹਟੀ ਆ ਤੇ ਉਹਨਾਂ ਦੇ ਕੋਲੇ ਬੈਠ ਗਈ। ਫਿਰ ਇਹ ਉੱਡ ਜੂਗੀ, ਇੱਕ ਘੁੱਗੀ ਹੋਰ ਆ ਜੂਗੀ। ਹੈਲੋ ਫਰੈਂਡਸ, ਦੇਖੋ ਘੁੱਗੀ ਦੇ ਬੱਚੇ ਕਿੱਡੇ ਕਿੱਡੇ ਹੋ ਗਏ, ਹੁਣ ਇਹ ਉੱਡ ਵੀ ਸਕਦੇ ਆ, ਵੱਡੇ ਵੱਡੇ ਹੋ ਗਏ ਜੀ।